ਮਸਾਲਿਆਂ ਦੀ ਵੈਰਾਈਟੀ ਜਿਹੜੀ ਆ, ਇਹ ਸਾਰੀ ਅਸੀਂ ਖੁਦ ਤਿਆਰ ਕਰਦੇ। ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਿਹਤ ਵਾਸਤੇ ਬਹੁਤ ਵਧੀਆ ਨੇ। ਸੂਰਜੀ ਊਰਜਾ ਨਾਲ ਕੰਮ ਇਹ ਕਿੱਲੋਆਂ ਨਾਲ ਹੁੰਦਾ, ਜਿਹੜਾ ਕੈਮੀਕਲ ਵਾਲਾ ਉਹ ਕੁਇੰਟਲਾਂ ਨਾਲ ਹੁੰਦਾ, ਤੇ ਕੈਮੀਕਲ ਵਾਲਾ ਅਸੀਂ ਨਾ ਕੀਤਾ ਤੇ ਨਾ ਕਰਨਾ। ਜੇ ਕੰਮ ਕਰਨਾ ਤੇ ਇੱਕ ਹਜ਼ਾਰ ਰੁਪਏ ਤੋਂ ਸ਼ੁਰੂ ਕਰਕੇ ਆਪਾਂ ਲੱਖਾਂ ਰੁਪਈਏ ਤੱਕ ਪਹੁੰਚ ਸਕਦੇ ਹਾਂ। ਮੇਰੀ ਇਕਸਠ ਉਮਰ ਆ, ਮੈਂ ਤੀਹ ਤੀਹ ਕੇਜੀ ਦੀਆਂ ਬੋਰੀਆਂ ਜਿਹੜੀਆਂ ਛੱਤ ਤੇ ਆਪ ਹੀ ਲੈ ਕੇ ਚੜ੍ਹਦੀ ਹਾਂ। ਬਾਹਰ ਵਾਲੇ ਆ ਕੇ ਸਾਡੇ ਸਾਹਮਣੇ ਆਪਣੇ ਕਾਰੋਬਾਰ ਸਟੈਂਡ ਕਰ ਰਹੇ, ਸਾਨੂੰ ਕੀ ਹੋਇਆ? ਅਸੀਂ ਆਪਣੇ ਘਰ ਵਿੱਚ ਰਹਿ ਕੇ ਨਹੀਂ ਕਰ ਰਹੇ। ਸਰਕਾਰ ਵੀ ਸਾਨੂੰ ਕਾਫੀ ਸਪੋਰਟ ਕਰਦੀ ਆ। ਇੱਕ ਤੇ ਇਹ ਪਲੇਟਫਾਰਮ ਜਿਹੜਾ ਵਾ ਸਾਨੂੰ ਇਹ ਇਹਨਾਂ ਨੇ ਖੇਤੀਬਾੜੀ ਵਾਲਾ ਫ੍ਰੀ ਪ੍ਰੋਵਾਈਡ ਕਰਨਾ ਹੁੰਦਾ। ਜਿੱਥੇ ਕਿਤੇ ਸਟਾਲ 'ਤੇ ਨਾ ਪਹੁੰਚ ਸਕਾਂ, ਉੱਥੇ ਮੈਨੂੰ ਲੱਭਿਆ ਜਾਂਦਾ ਵਾ, ਨਾ ਕਦੀ ਕਿਸੇ ਨੇ ਇਹ ਕਿਹਾ ਕਿ ਤੁਹਾਡੀ ਕੋਈ ਚੀਜ਼ ਮਾੜੀ ਹੈ।
Prime Asia TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਗੋਬਿੰਦਜੀਤ ਸਿੰਘ। ਅਕਸਰ ਅਸੀਂ ਦੇਖਦੇ ਹਾਂ ਕਿ ਕਈ ਵਾਰੀ ਨੌਜਵਾਨ ਜਿਹੜੇ ਨੇ ਉਹ ਆਪਣਾ ਗੁਜ਼ਾਰਾ ਚਲਾਉਣ ਦੇ ਲਈ ਜਿਹੜਾ ਆ ਉਹ ਨਿੱਜੀ ਅਦਾਰਿਆਂ ਦੇ ਵਿੱਚ ਨੌਕਰੀ ਪੇਸ਼ਾ ਕਰਦੇ ਨੇ ਜਾਂ ਕਈ ਵਾਰੀ ਕੋਈ ਛੋਟਾ ਮੋਟਾ ਕਾਰੋਬਾਰ ਸ਼ੁਰੂ ਕਰਦੇ ਨੇ, ਪਰ ਜਲਦੀ ਜਿਹੜੀ ਆ ਉਹ ਹਾਰ ਮੰਨ ਜਾਂਦੇ ਨੇ, ਕਿਉਂਕਿ ਵਪਾਰ ਜਿਹੜਾ ਇੱਕਦਮ ਪੀਕ ਤੇ ਨਹੀਂ ਲਿਜਾਇਆ ਜਾ ਸਕਦਾ। ਸੰਘਰਸ਼ ਤੇ ਮਿਹਨਤ ਮੰਗਦਾ, ਹਰ ਕੰਮ ਸਮਾਂ ਮੰਗਦਾ। ਜ਼ਿੰਦਗੀ ਦੇ ਵਿੱਚ ਜੇਕਰ ਉੱਚੀਆਂ ਜਿਹੜੀਆਂ ਚੋਟੀਆਂ ਨੇ ਕਾਮਯਾਬੀ ਦੀਆਂ ਉਹਨਾਂ ਨੂੰ ਛੂਹਣਾ ਹੋਵੇ ਤਾਂ, ਤੇ ਨੌਜਵਾਨ ਵੀ ਜਿਹੜੇ ਆ ਉਹ ਕਈ ਵਾਰੀ ਹਾਰ ਮੰਨ ਜਾਂਦੇ ਆ। ਪਰ ਅੱਜ ਇੱਕ ਸਾਨੂੰ ਬਜ਼ੁਰਗ ਮਿਲੇ, ਕਿਸਾਨ ਮੇਲਾ ਜਿਹੜਾ ਕਰਵਾਇਆ ਜਾਂਦਾ ਹਰ ਸਾਲ ਹੁਸ਼ਿਆਰਪੁਰ ਦੇ ਵਿੱਚ, ਜਿੱਥੇ ਕਿ ਵੱਡੇ ਵੱਡੇ ਅਫਸਰ ਪਹੁੰਚੇ, ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਪਹੁੰਚੇ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਪਹੁੰਚੇ, ਤੇ ਉੱਥੇ ਕਵਰੇਜ ਦੌਰਾਨ ਸਾਡੀ ਨਜ਼ਰੀ ਪਈ ਇੱਕ ਬਜ਼ੁਰਗ ਮਾਤਾ ਜੀ ਤੇ, ਜੋ ਸੈਲਫ ਹੈਲਪ ਗਰੁੱਪ ਚਲਾਉਂਦੇ ਨੇ, ਤੇ ਜਿਨ੍ਹਾਂ ਨੂੰ ਦੇਖ ਕੇ, ਜਿਨ੍ਹਾਂ ਦੀਆਂ ਗੱਲਾਂ ਸੁਣ ਕੇ ਜਿਹੜੇ ਲੋਕ ਕੋਈ ਹੌਸਲਾ ਛੱਡ ਜਾਂਦੇ ਨੇ, ਜਾਂ ਜੇਕਰ ਕਿਤੇ ਤੁਹਾਨੂੰ ਨਿਰਾਸ਼ਾ ਜਾਂ ਹਤਾਸ਼ਾ ਹੋਈ ਹੋਵੇ ਜਾਂ ਹੁੰਦੀ ਹੋਵੇ ਜਾਂ ਪਹਿਲਾਂ ਹੋਈ ਹੋਵੇ ਜਾਂ ਅੱਗੇ ਕਿਤੇ ਮਨ ਡੋਲੇ, ਤਾਂ ਤੁਸੀਂ ਇਹ ਵੀਡੀਓ ਵੇਖ ਲਓਗੇ, ਉਹਨਾਂ ਦੀਆਂ ਗੱਲਾਂ ਸੁਣੋਗੇ ਤੇ ਇੱਕ ਵਾਰੀ ਫਿਰ ਤੋਂ ਜਿਹੜਾ ਆ ਤੁਹਾਡੇ ਜਿਹੜੇ ਹੌਸਲੇ ਬੁਲੰਦ ਹੋ ਜਾਣਗੇ ਤੇ ਜ਼ਿੰਦਗੀ 'ਚ ਕੁਛ ਕਰ ਗੁਜ਼ਰਨ ਦੀ ਜਿਹੜੀ ਚਾਹ ਆ ਉਹ ਦੁਬਾਰਾ ਜਿਹੜੀ ਉਪਜੇਗੀ। ਸੋ ਉਹਦੇ ਲਈ ਅਸੀਂ ਗੱਲਬਾਤ ਕਰਨ ਦੇ ਲਈ ਪਹੁੰਚੇ। ਦਿਖਾ ਦਿਓ ਗੋਰਾ ਜੀ, ਇੱਕ ਸਟਾਲ ਲਗਾਇਆ ਹੋਇਆ ਹੈ ਕਿਸਾਨ ਮੇਲਾ ਹੁਸ਼ਿਆਰਪੁਰ ਦੇ ਊਨਾ ਰੋਡ ਤੇ ਜਿਹੜਾ ਸਿਟੀ ਸੈਂਟਰ ਪੈਲੇਸ ਹੈ ਉੱਥੇ ਲੱਗਿਆ ਸੀ, ਔਰ ਇਹ ਮਸਾਲੇ, ਹਲਦੀ ਵਗੈਰਾ ਜਿਹੜੀ ਆ ਇਸ ਤਰ੍ਹਾਂ ਦਾ ਉਹਨਾਂ ਨੇ ਸਟਾਲ ਲਗਾਇਆ ਹੋਇਆ। ਤੇ ਇਹ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੇ ਕ੍ਰਿਸ਼ੀ ਵਿਗਿਆਨ ਕੇਂਦਰ ਗੁਰਦਾਸਪੁਰ ਅਤੇ ਹੋਰ ਅਨੇਕਾਂ ਥਾਵਾਂ ਤੋਂ ਉਹਨਾਂ ਨੇ ਜਿਹੜੀ ਆ ਟ੍ਰੇਨਿੰਗ ਲਈ ਆ, ਅਜਿਹਾ ਇਹਨਾਂ ਦਾ ਜਿਹੜਾ ਦਾਅਵਾ ਵੀ ਹੈ, ਤੇ ਇੱਕ ਫਲੈਕਸ ਵੀ ਇੱਥੇ ਲੱਗੀ ਹੋਈ, ਬੋਰਡ ਜਿਹੜਾ ਤੁਹਾਨੂੰ ਨਜ਼ਰੀ ਪੈ ਜਾਊਗਾ। ਤੇ ਗੁਰੂ ਕਿਰਪਾ ਸੈਲਫ ਹੈਲਪ ਗਰੁੱਪ ਇਹਨਾਂ ਦਾ ਰਣਜੀਤ ਬਾਗ ਗੁਰਦਾਸਪੁਰ ਤੋਂ ਆਏ ਨੇ। ਤੇ ਜਦੋਂ ਅਸੀਂ ਪੁੱਛਿਆ ਕਿ ਤੁਸੀਂ ਇੱਥੇ ਇਕੱਲੇ ਕਿਵੇਂ ਆ ਗਏ ਹੋ, ਨਾਲ ਕੋਈ ਨਹੀਂ ਹੈਗਾ, ਤਾਂ ਕਹਿੰਦੇ ਵੀ ਐਡਾ ਕੋਈ ਗੱਲ ਨਹੀਂ, ਅਸੀਂ ਤਾਂ ਰਾਤ ਲੁਧਿਆਣੇ ਵੀ ਜਿਹੜਾ ਆ ਇਸ ਤਰ੍ਹਾਂ ਸਟਾਲ ਲਗਾ ਕੇ ਆਏ ਹਾਂ। ਯਾਨੀ ਹੌਸਲੇ ਬੁਲੰਦ ਨੇ, ਅੰਮ੍ਰਿਤਧਾਰੀ ਨੇ ਮਾਤਾ ਜੀ। ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਕੇ ਹੋਰ ਜਾਣਕਾਰੀ ਲੈਂਦੇ ਹਾਂ ਕੀ ਕੁਝ ਖਾਸ ਹੈ ਤੇ ਕਿਵੇਂ ਉਹਨਾਂ ਨੂੰ ਆਈਡੀਆ ਹੈ ਤੇ ਕੀ ਕੁਝ ਚੱਲ ਰਿਹਾ ਇਸ ਵੇਲੇ ਇਸ ਕਾਰੋਬਾਰ ਕਾਰੋਬਾਰ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਰਦਾਸਪੁਰ ਦੇ ਪਿੰਡ ਰਣਜੀਤ ਬਾਗ ਦੀ ਰਹਿਣ ਵਾਲੀ ਹਾਂ ਅਤੇ ਮੈਂ ਮੈਨੂੰ ਬੜਾ ਸ਼ੌਂਕ ਹੁੰਦਾ ਸੀ ਕਿ ਹੱਥੀਂ ਪੈਸਾ ਕਮਾਇਆ ਜਾਏ, ਨਾ ਕਿ ਕਿਸੇ ਕੋਲੋਂ ਹੱਥ ਡਾਹ ਹੱਥ ਅੱਗੇ ਕਰਕੇ ਲਿਆ ਜਾਵੇ। ਫਿਰ ਬੜੀਆਂ ਸੋਚਾਂ ਦੇ ਦੌਰਾਨ ਮੇਰੀ ਬਾਰਡਰ ਏਰੀਏ ਦੀ ਮੇਰੀ ਬਾਰਡਰ ਏਰੀਏ ਦੀ ਦਾ ਜਨਮ ਸੀਗਾ, ਡੇਰਾ ਬਾਬਾ ਨਾਨਕ ਲਾਗੇ, ਕਲਾਨੌਰ ਲਾਗੇ ਸ਼ਾਲੇ ਚੱਕ ਪਿੰਡ। ਉਹਨਾਂ ਟਾਈਮਾਂ ਵਿੱਚ ਕੁੜੀਆਂ ਨੂੰ ਜ਼ਿਆਦਾ ਪੜ੍ਹਾਇਆ ਨਹੀਂ ਜਾਂਦਾ ਅਤੇ ਮੇਰੀ ਅੱਠਵੀਂ ਕਲਾਸ ਦੀ ਪੜ੍ਹਾਈ ਸੀਗੀ ਅਤੇ ਮੇਰੇ ਕੋਲ ਕੋਈ ਜੋਬ ਤਾਂ ਹੈ ਨਹੀਂ, ਪਰ ਸ਼ੌਂਕ ਬਹੁਤ ਸੀਗਾ। ਫਿਰ ਸਾਡੇ ਨਾਲ ਹੀ ਗੁਰਦਾਸਪੁਰ ਦਾ K V K agriculture K V K ਦਫ਼ਤਰ ਪੈਂਦਾ ਸੀਗਾ। ਉੱਥੋਂ ਫਿਰ ਮੈਂ ਅਨੇ ਜਦੋਂ ਕੇ ਵੀ ਕੇ 'ਚ ਵੜੀ ਹਾਂ, ਫਿਰ ਅਨੇਕਾਂ ਟਰੇ ਟ੍ਰੇਨਿੰਗਾਂ ਲਈਆਂ ਮੈਂ, ਜਿਵੇਂ ਡਰਾਇੰਗ ਰੂਮ ਸਜਾਉਣ ਵਾਸਤੇ ਟੈਡੀ ਬੀਅਰ ਵਗੈਰਾ, ਖੋ ਮਸ਼ਰੂਮ ਬੀਜਣ ਵਾਸਤੇ, ਅਚਾਰ, ਚਟਨੀ, ਮੁਰੱਬਿਆਂ ਤੋਂ ਫਿਰ ਮੇਰੀ ਸ਼ੁਰੂਆਤ ਹੋ ਗਈ ਦੋ ਹਜ਼ਾਰ ਪੰਜ 'ਚ। ਦੋ ਹਜ਼ਾਰ ਪੰਜ ਵਿੱਚ ਹੀ ਮੈਂ ਪਹਿਲਾ ਸਟੋਲ ਲਗਾਇਆ ਗੁਰਦਾਸਪੁਰ ਕ੍ਰਿਸ਼ੀ ਵਿਗਿਆਨ ਕੇਂਦਰ 'ਚ ਅਤੇ ਮੈਂ ਫਸਟ ਪ੍ਰਾਈਜ਼ ਲਿਆ ਸੀ ਉੱਥੋਂ। ਹਾਂਜੀ, ਉਸ ਤੋਂ ਬਾਅਦ ਫਿਰ ਮਤਲਬ ਮੈਂ ਮੈਨੂੰ ਇਹ ਮੁਸ਼ਕਲ ਆਉਂਦੀ ਸੀ ਕਿ ਮੇਰੇ ਕੋਲ ਗੱਡੀ ਨਹੀਂ ਸੀ ਅਤੇ ਅਚਾਰ ਦੀ ਵਰਾਇਟੀ ਮੇਰੇ ਕੋਲ ਦੂਰ ਬਾਹਰ ਲੈ ਕੇ ਨਹੀਂ ਜਾਇਆ ਜਾਂਦਾ। ਫਿਰ ਮੈਂ ਹੌਲੀ ਹੌਲੀ ਨਾਲ ਮਸਾਲਿਆਂ ਦੀ ਵਰਾਇਟੀ ਵਧਾਉਣੀ ਸ਼ੁਰੂ ਕੀਤੀ। ਉਹ ਇਹ ਫਿਰ ਮਸਾਲਿਆਂ ਦੀ ਵਰਾਇਟੀ ਜਿਹੜੀ ਆ, ਇਹ ਸਾਰੀ ਅਸੀਂ ਖੁਦ ਤਿਆਰ ਕਰਦੇ। ਤੁਸੀਂ ਵੇਖ ਵੇਖਦੇ ਜੇ ਕਿੰਨੀ ਸਾਰੀ ਵਰਾਇਟੀ ਹੈ ਜੋ ਸਾਰੀ ਤਿਆਰ ਕੀਤੀ ਜਾਂਦੀ। ਇਹਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਿਹਤ ਵਾਸਤੇ ਬਹੁਤ ਵਧੀਆ ਨੇ। ਅਤੇ ਬਾਕੀ ਇਹ ਮੇਰੇ ਕੋਲ ਬਾਰਾਂ ਮੈਂਬਰ ਨੇ। ਦੋ ਹਜ਼ਾਰ ਪੰਜ ਤੋਂ ਹੀ ਮੈਂ ਸੈਲਫ ਹੈਲਪ ਗਰੁੱਪ ਚਲਾ ਰਹੀ ਹਾਂ ਅਤੇ ਆਪਣੇ ਬਾਰਾਂ ਮੈਂਬਰਾਂ ਨੂੰ ਕਦੀ ਵੀ ਮੈਂ ਕਿਸੇ ਗੱਲ ਦੀ ਤੰਗੀ ਨਹੀਂ ਆਉਣ ਦਿੱਤੀ। ਜਿਵੇਂ ਕਿਸੇ ਉਹਨਾਂ ਦਾ ਕੋਈ ਮੈਂਬਰ, ਕਿਸੇ ਦਾ ਆਪਰੇਸ਼ਨ ਹੋਣਾ ਵਾ, ਕਿਸੇ ਦਾ ਬੱਚਾ ਬਾਹਰ ਜਾਣਾ ਜਾਂ ਕਿਵੇਂ, ਉਹਨਾਂ ਦਾ ਸਾਰਾ ਜਿਹੜਾ ਮੈਨੇਜ ਆ ਉਹ ਕਰੀਦਾ ਵਾ। ਅਤੇ ਬਾਕੀ ਇਹ ਇਹ ਗੱਲ ਆ ਕਿ ਮੈਂ ਕਦੀ ਜਿ ਜਿੱਥੇ ਕਿਤੇ ਸਟਾਲ 'ਤੇ ਨਾ ਪਹੁੰਚ ਸਕਾਂ, ਉੱਥੇ ਮੈਨੂੰ ਲੱਭਿਆ ਜਾਂਦਾ ਵਾ। ਨਾ ਕਦੀ ਕਿਸੇ ਨੇ ਇਹ ਕਿਹਾ ਕਿ ਤੁਹਾਡੀ ਕੋਈ ਚੀਜ਼ ਮਾੜੀ ਆ। ਹਰ ਚੀਜ਼ ਜਿਹੜੀ ਸੂਰਜੀ ਊਰਜਾ ਨਾਲ ਤਿਆਰ ਹੋਈ ਆ, ਬਿਨਾਂ ਕਿਸੇ ਕੈਮੀਕਲ ਤੋਂ। ਇਹ ਸਾਰਾ ਸਾਰਾ ਦਿਨ ਸਾਡਾ ਕੋਠੇ ਦੀਆਂ ਛੱਤਾਂ 'ਤੇ ਹੀ ਨਿਕਲਦਾ ਸਮਾਨ ਤਿਆਰ।
ਮਤਲਬ ਦੇਸੀ ਤਰੀਕੇ ਦੇ ਨਾਲ ਤੁਸੀਂ ਕੰਮ ਕਰਦੇ ਹੋ, ਸਾਫ਼ ਸਫਾਈ ਦੇ ਨਾਲ, ਤੇ ਜਿੰਨਾ ਜ਼ਿਆਦਾ ਹੋ ਸਕੇ ਕੈਮੀਕਲ ਤੋਂ ਮੁਕਤ ਰਹਿ ਕੇ।
ਦੇਸੀ ਦੇਸੀ ਤਰੀਕਿਆਂ ਨਾਲ, ਸਾਫ ਬਿਲ ਕੈਮੀਕਲ ਤੋਂ ਹੈ ਹੀ ਰਹਿਤ।
ਬੜੀ ਛੋਟੀ ਜਿਹੀ ਉਮਰ ਦੇ ਵਿੱਚ ਤੁਸੀਂ ਉਦੋਂ ਜਿਹੜਾ ਹੈ ਸਾਰਾ ਕੁਝ ਸ਼ੁਰੂਆਤ ਕਰ ਲਈ ਸੀਗੀ।
ਹਾਂਜੀ ਹਾਂਜੀ
ਤੇ ਉਸ ਜਦੋਂ ਤੁਸੀਂ ਸ਼ੁਰੂਆਤ ਕਰਦੇ ਆ, ਖਾਸ ਕਰਕੇ ਤੁਸੀਂ ਦੱਸਿਆ ਕਿ ਗੁਰਦਾਸਪੁਰ ਏਰੀਆ ਨੂੰ ਬਿਲੋਂਗ ਕਰਦੇ ਹੋ, ਬਹੁਤਾ ਉਦੋਂ ਨਹੀਂ ਪੜ੍ਹਾਇਆ, ਪੜ੍ਹਾਈ ਵੱਲ ਧਿਆਨ ਜਿਹੜਾ ਨਹੀਂ ਹੁੰਦਾ ਸੀ ਵੀ ਕੁੜੀਆਂ ਨੂੰ ਪੜ੍ਹਾਉਣਾ, ਕੋਈ ਟਾਵੇਂ ਟਾਵੇਂ ਘਰ ਹੁੰਦੇ ਸੀ। ਅੱਜ ਕੱਲ੍ਹ ਲੋਕਾਂ ਨੂੰ ਪਤਾ ਲੱਗ ਗਿਆ ਪੜ੍ਹਾਈ ਦੀ ਮਹੱਤਤਾ ਕੀ ਹੈ, ਤੇ ਉਸ ਵੇਲੇ ਮੁਸ਼ਕਲਾਂ ਔਕੜਾਂ ਵੀ ਸੁਭਾਵਿਕ ਜਿਹੀ ਗੱਲ ਆ, ਬਹੁਤ ਆਈਆਂ ਹੋਣੀਆਂ, ਤੇ ਕਿਵੇਂ ਫਿਰ ਉਹ ਮੁਸ਼ਕਲਾਂ ਨੂੰ ਪਾਰ ਕੀਤਾ?
ਹਾਂਜੀ ਹਾਂਜੀ। ਮੁਸ਼ਕਿਲਾਂ ਮੁਸ਼ਕਿਲਾਂ ਹਰ ਟਾਈਮ ਕੰਮ 'ਚ ਆਉਂਦੀਆਂ ਅਤੇ ਚੰਗਾ ਖਿਡਾਰੀ ਉਹੀ ਹੁੰਦਾ ਵਾ ਜਿਹੜਾ ਖੇਡ ਦੇ ਵਿੱਚ ਹਾਰਨ ਲੱਗਾ ਵੀ ਮਤਲਬ ਜੋਸ਼ ਨਾਲ ਜਿੱਤ ਜਾਵੇ।
ਹੂੰ
ਹੁਣ ਰਾਤ ਦੀ ਮੁਸ਼ਕਿਲ ਇਹ ਸੀਗੀ ਕਿ ਉੱਥੇ ਅਸੀਂ ਸਰਸ ਮੇਲੇ 'ਚ ਸੀ ਲੁਧਿਆਣੇ, ਚਾਰ ਤਰੀਕ ਤੋਂ ਸਰਸ ਲੱਗਿਆ ਸੀਗਾ। ਮੈਨੂੰ ਗੱਡੀ ਪਿੱਛੋਂ ਗੱਡੀਆਂ ਕੋਈ ਵਿਹਲੀਆਂ ਨਹੀਂ ਸੀ ਉੱਥੋਂ, ਗੱਡੀ ਮਤਲਬ ਨੈੱਟ ਨਹੀਂ ਚੱਲ ਰਿਹਾ, ਫੋਨ ਬਿਲਕੁਲ ਨਹੀਂ ਚੱਲਦਾ।
ਹੂੰ
ਮੈਂ ਵਾਪਸੀ ਆਉਣਾ ਸੀ, ਇਹ ਵੀ ਮੇਲਾ ਅਟੈਂਡ ਕਰਨਾ ਸੀਗਾ। ਫਿਰ ਕਰਦਿਆਂ ਕਰਦਿਆਂ ਇਸ ਤਰ੍ਹਾਂ ਹੀ ਮੈਨੂੰ ਲੁਧਿਆਣਿਓਂ ਗੱਡੀ ਮਿਲੀ, ਉਹਦੇ 'ਤੇ ਸਵੇਰੇ ਆਏ ਆ। ਆ ਕੇ ਅੱਠ, ਸਾਢੇ ਅੱਠ, ਪੌਣੇ ਨੌ ਅਸੀਂ ਘਰ ਪਹੁੰਚੇ ਹਾਂ। ਸਮਾਨ ਲਾਇਆ, ਲਾ ਕੇ ਉਸੇ ਗੱਡੀ 'ਤੇ ਅਸੀਂ ਆਏ ਹਾਂ ਦਸੂਹੇ। ਦਸੂਹੇ ਤੋਂ ਬੱਸ ਲਈ ਅਤੇ ਅੱਗੇ ਆਟੋ 'ਤੇ ਇੱਥੇ ਪਹੁੰਚੇ ਹਾਂ। ਅਸੀਂ ਜਿੱਥੇ ਮਰਜ਼ੀ ਹੋਵੇ ਸਾਡਾ ਖੇਤੀਬਾੜੀ ਦਾ ਕੈਂਪ, ਚਾਹੇ ਉਹ ਫਰੀਦਕੋਟ ਹੋਏ, ਚਾਹੇ ਉਹ ਸਰਹੰਦ ਹੋਏ, ਚਾਹੇ ਉਹ ਕਿਤੇ ਵੀ ਹੋਏ, ਭਾਵੇਂ ਰਾਤਾਂ ਅਸੀਂ ਟ੍ਰੇਨਾਂ 'ਚ ਕੱਟ ਕੇ ਜਿਵੇਂ ਵੀ ਅਸੀਂ ਮੁਸ਼ਕਲ ਨਾਲ ਭਾਵੇਂ ਪਹੁੰਚੀਏ, ਪਹੁੰਚ ਜਾਣਾ ਹੁੰਦਾ। ਇਹ ਜਿਹੜੀ ਹੁੰਦੀ ਆ ਮੰਜ਼ਿਲ, ਇਹ ਤਾਂ ਹਿੰਮਤ ਨਾਲ ਹੁੰਦੀ ਹੈ। ਜਿਨ੍ਹਾਂ ਦੇ ਪੱਲੇ ਹਿੰਮਤ ਆ, ਮੰਜ਼ਿਲਾਂ ਉਹਨਾਂ ਦੇ ਕਦਮਾਂ 'ਚ ਹੁੰਦੀਆਂ ਨੇ ਅਤੇ ਉਹ ਹੈ ਨੇ। ਅੱਜ ਅੱਜ ਕਿਸੇ ਕੋਲ ਸਾਨੂੰ ਮੰਗਣਾ ਨਹੀਂ ਪੈਂਦਾ, ਦੇ ਭਾਵੇਂ ਕਿਸੇ ਨੂੰ ਕੁਛ ਦਈਏ, ਪਰ ਮੰਗਣਾ ਨਹੀਂ ਪੈਂਦਾ। ਦੂਜੀ ਗੱਲ ਇੱਕ ਹੋਰ ਆ ਕਿ ਸਰਕਾਰ ਵੀ ਸਾਨੂੰ ਕਾਫੀ ਸਪੋਰਟ ਕਰਦੀ ਆ। ਇੱਕ ਤਾਂ ਇਹ ਪਲੇਟਫਾਰਮ ਜਿਹੜਾ ਵਾ ਸਾਨੂੰ ਇਹ ਇਹਨਾਂ ਨੇ ਖੇਤੀਬਾੜੀ ਵਾਲਾ ਫਰੀ ਪ੍ਰੋਵਾਈਡ ਕਰਨਾ ਹੁੰਦਾ। ਦੂਜੇ ਨੰਬਰ 'ਤੇ ਮੈਨੂੰ ਹੋਰਟੀਕਲਚਰ ਵੱਲੋਂ ਗੱਡੀ ਆਈ ਹੋਈ ਆ, ਉਹ ਈ ਰਿਕਸ਼ੇ ਉੱਪਰ ਦੁਕਾਨ ਬਣੀ ਹੋਈ ਆ, ਬਹੁਤ ਸੋਹਣੀ ਲੱਗਦੀ ਆ ਉਹ। ਮਤਲਬ ਮੈਂ ਉਹਦੀ ਇਹਦਾ ਇਹਦੀ ਸੇਲ ਪਰਚੇਜ ਮੈਨੂਫੈਕਚਰਨ, ਉਹ ਗੱਡੀ ਦੀ ਡਰਾਈਵਿੰਗ ਵੀ ਖੁਦ ਕਰਦੀ ਹੈ। ਅਤੇ ਮੇਰੀ ਸਕੂਟੀ ਦੇ ਉੱਤੇ ਘੱਟ ਤੋਂ ਘੱਟ ਜਾਣੀ ਡੇਢ ਦੋ ਡੇਢ ਤੋਂ ਦੋ ਕੁਇੰਟਲ ਦੇ ਵੇਟ ਹੁੰਦਾ ਵਾ। ਇੰਨੀ ਕੁ ਜਗ੍ਹਾ 'ਤੇ ਮੈਂ ਬੈਠੀ ਹੁੰਦੀ ਹਾਂ, ਫਰੀਦਕੋਟ ਤੱਕ, ਸਰਹੰਦ ਤੱਕ ਸਕੂਟੀ 'ਤੇ ਹੀ ਸਟਾਲ ਵੀ ਲਗਾ ਆਈਦੇ ਆ।
ਬਹੁਤ ਇੱਕ ਜਜ਼ਬੇ ਵਾਲੀ ਗੱਲ ਹੈ। ਤੇ ਅੱਜ ਕੱਲ੍ਹ ਤਾਂ ਨੌਜਵਾਨ ਜਿਹੜੇ ਉਹ ਸ਼ੁਰੂਆਤ ਬਾਅਦ ਵਿੱਚ ਹੁੰਦੀ ਹੈ, ਸਾਰੇ ਤਾਂ ਨਹੀਂ, ਕਈਆਂ ਦੇ ਬੜੇ ਹੌਸਲੇ ਬੁਲੰਦ ਆ। ਅੱਜ ਵੀ ਅਸੀਂ ਇੰਟਰਵਿਊ ਕਰਕੇ ਆਏ ਹਾਂ, ਇੱਕ ਨੌਜਵਾਨ ਜਿਹੜਾ ਆ ਉਹ ਬੜੀ ਵੱਡੀ ਜਿਹੜੀ ਆ ਪਲਾਂਘ ਪੁੱਟੀ ਆ, ਨਾਮ ਰੌਸ਼ਨ ਕੀਤਾ ਹੁਸ਼ਿਆਰਪੁਰ ਦਾ, ਪੰਜਾਬ ਦਾ।
ਹਾਂਜੀ
ਪਰ ਕਈ ਜਿਹੜੇ ਆ ਉਹ ਛੇਤੀ ਹੌਸਲੇ ਡਗਮਗਾ ਜਾਂਦੇ ਆ ਵੀ ਨਹੀਂ, ਹੁਣ ਆਪਾਂ ਇੱਥੇ ਕੁ ਰਹਿ ਜਾਈਏ। ਤੇ ਕਈ ਬਹੁਤ ਸਾਰੇ ਜਿਹੜੇ ਆ ਉਹ ਪੱਚੀ ਸੌ, ਚਾਰ ਹਜ਼ਾਰ, ਪੰਤਾਲੀ ਸੌ ਦੀ ਜੋਬ ਸ਼ੁਰੂ ਤਾਂ ਕਰ ਲੈਂਦੇ ਛੋਟੀ ਉਮਰ ਦੇ ਵਿੱਚ, ਪਰ ਜਿਵੇਂ ਜਿਵੇਂ ਉਮਰ ਬੀਤਦੀ ਜਾਂਦੀ ਹੈ ਤਨਖਾਹ ਵਧਣੀ ਨਹੀਂ, ਕਿਉਂਕਿ ਸਰਕਾਰੀ ਕੰਮ ਕੋਈ ਜਿਹੜਾ ਨਿੱਜੀ ਅਦਾਰੇ ਆ ਉਹਨਾਂ ਨੂੰ ਮਰਜ਼ੀ ਨਾਲ ਤਨਖਾਹ ਦੇਣੀ, ਤੇ ਫਿਰ ਜ਼ਿੰਮੇਵਾਰੀਆਂ, ਗ੍ਰਹਿਸਥ ਜੀਵਨ, ਬੱਚੇ, ਫਿਰ ਉਹ ਡਿਪਰੈਸ਼ਨ ਵੱਲ ਨੂੰ ਤੁਰਦੇ ਆ।
ਹਾਂ ਹਾਂਜੀ ਹਾਂਜੀ
ਉਹਨਾਂ ਨੌਜਵਾਨਾਂ ਨੂੰ ਕੀ ਸੇਧ ਦੇਣੀ ਚਾਹੋਗੇ? ਜਿੱਦਾਂ ਤੁਸੀਂ ਦੱਸਿਆ ਵੀ ਸਰਕਾਰ ਵੀ ਮਦਦ ਕਰਦੀ ਹੈ, ਇੱਥੇ ਫ੍ਰੀ ਆਫ ਕਾਸਟ ਜਿਹੜਾ ਆ ਇਹ ਜਿਹੜਾ ਇੱਥੇ ਸਟਾਲ ਲਗਾਉਣ ਦੀ ਇਜਾਜ਼ਤ ਦਿੱਤੀ ਗਈ ਹੈ, ਔਰ ਇਹ ਮੇਲੇ ਲੱਗਦੇ ਰਹਿੰਦੇ ਆ ਪੰਜਾਬ ਦੇ ਵਿੱਚ, ਤੁਸੀਂ ਜਾਂਦੇ ਰਹਿੰਦੇ ਹੋ।
ਹਾਂਜੀ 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 ਹਾਂਜੀ।
ਤੇ ਨੌਜਵਾਨੀ ਵੀ ਲੱਗਦਾ ਵੀ ਇਹ ਤੋਂ ਸੇਧ ਲੈ ਕੇ ਆਪਣਾ ਛੋਟੇ ਕੰਮ ਤੋਂ ਸ਼ੁਰੂਆਤ ਕਰੇ ਤਾਂ ਮੰਜ਼ਿਲਾਂ ਕੋਈ ਬਹੁਤੀ ਦੂਰ ਨਹੀਂ ਤਾਂ ਬਹੁਤੀਆਂ ਔਖੀਆਂ ਨਹੀਂ।
ਮੈਂ ਕਹਿਣਾ ਚਾਹੁੰਦੀ ਆਪਣੇ ਵੱਡੇ ਵੀਰਾਂ ਨੂੰ, ਛੋਟੇ ਵੀਰਾਂ ਨੂੰ, ਆਪਣੇ ਬੱਚਿਆਂ ਨੂੰ, ਖਾਸ ਕਰਕੇ ਖਾਸ ਕਰਕੇ ਕੁੜੀਆਂ ਨੂੰ, ਮੁੰਡਿਆਂ ਨੂੰ ਵੀ।
ਖਾਸ ਕਰਕੇ ਕੁੜੀਆਂ ਨੂੰ ਵੀ।
ਇਹ ਮੈਸੇਜ ਮੇਰਾ ਸਰਸ ਮੇਲੇ 'ਚ ਵੀ ਇੰਟਰਵਿਊ ਹੋਈ ਸੀ, ਉਹਦੇ 'ਚ ਵੀ ਸੀਗਾ ਕਿ ਛੋਟੇ ਕੰਮ ਤੋਂ ਸ਼ੁਰੂਆਤ ਕਰਨ। ਜੇ ਕੰਮ ਕਰਨਾ ਤਾਂ ਇੱਕ ਹਜ਼ਾਰ ਰੁਪਏ ਤੋਂ ਸ਼ੁਰੂ ਕਰਕੇ ਆਪਾਂ ਲੱਖਾਂ ਰੁਪਈਏ ਤੱਕ ਪਹੁੰਚ ਸਕਦੇ ਹਾਂ। ਨਾਰੀਅਲ ਆ, ਬਿਹਾਰ ਵਾਲੇ ਆਉਂਦੇ ਆ, ਉਹ ਰੇਹੜੀਆਂ 'ਤੇ ਨਾਰੀਅਲ ਲਾਉਂਦੇ ਨੇ, ਉਹ 'ਚੋਂ ਦਸ ਵੀਹ ਰੁਪਏ ਕੱਢਦੇ ਆ ਅਤੇ ਆਪਣੇ ਘਰ ਉਹਨਾਂ ਨੇ ਖੁਸ਼ ਆਬਾਦ ਕੀਤੇ ਆ।
ਬਿਲਕੁਲ। ਕੋਠੀਆਂ ਪਾ ਲਈਆਂ। ਅਸੀਂ ਦੇਖਿਆ ਇਸਲਾਮਾਬਾਦ ਬੰਦੇ ਨੇ ਪਲਾਟ ਲੈ ਕੇ ਕੋਈ ਚਾਲੀ ਕੁ ਲੱਖ ਰੁਪਏ ਦੀ, ਜਿੱਥੇ ਰੇਹੜੀ ਲਗਾਉਂਦਾ ਸੀ ਉਹਦੇ ਬੈਕ ਸਾਈਡ ਕੋਠੀ ਬਣਦੀ ਪਈ ਹੈ ਪ੍ਰਵਾਸੀ ਦੀ।
ਹਾਂਜੀ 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 ਹਾਂਜੀ। ਅਤੇ ਮੈਂ ਇਹ ਮੈਸੇਜ ਖਾਸ ਕਰਕੇ ਦੇਣਾ ਚਾਹੁੰਦੀ ਹਾਂ ਬੱਚਿਆਂ ਨੂੰ, ਬੇਟੀਆਂ ਨੂੰ ਅਤੇ ਆਪਣੇ ਛੋਟੇ ਬੱਚੇ ਵੀਰਾਂ ਨੂੰ ਕਿ ਛੋਟੇ ਕੰਮ ਤੋਂ ਜ਼ਰੂਰ ਸ਼ੁਰੂਆਤ ਕਰੋ। ਜਦ ਜਿਸ ਵੇਲੇ ਆਪਾਂ ਜਾਗਦੇ ਹਾਂ ਉਦੋਂ ਸਵੇਰਾ ਹੁੰਦਾ, ਅਤੇ ਜਦ ਜਿੰਨੀ ਦੇਰ ਨਹੀਂ ਜਾਗਦੇ ਉਨੀ ਦੇਰ ਅੰਧੇਰਾ ਵਾ।
ਤੁਸੀਂ ਜਾਗੋ, ਆਪਣੇ ਪੰਜਾਬ ਨੂੰ ਆਪਣੇ ਕੰਧਿਆਂ ਦਾ ਸਹਾਰਾ ਦਿਓ, ਨਾ ਕਿ ਸੜਕਾਂ ਉੱਤੇ ਡਿੱਗੋ।
ਹੂੰ।
ਉਹ ਚੀਜ਼ ਸਾਡੇ ਵਾਸਤੇ ਇੰਨੀ ਮਾਇਨਾ ਨਹੀਂ ਰਖਾਉਂਦੀ। ਹਿੰਮਤ ਕਰੋ। ਸਰਕਾਰਾਂ ਸਰਕਾਰਾਂ ਕੋਲ ਨੌਕਰੀਆਂ ਦੀ ਗੁੰਜਾਇਸ਼ ਮੈਨੂੰ ਨਹੀਂ ਲੱਗਦਾ ਇੰਨੀ ਹੋਵੇ।
ਹਰ ਘਰ ਨਹੀਂ ਨੌਕਰੀ ਦਿੱਤੀ ਜਾ ਸਕਦੀ, ਪਰ ਜਿਵੇਂ ਤੁਸੀਂ ਦੱਸਿਆ ਕਿ ਸਟਾਲ ਲਾਉਣ ਦੀ ਇਜਾਜ਼ਤ ਹੈ, ਸੈਲਫ ਹੈਲਪ ਗਰੁੱਪ ਅਸੀਂ ਅੰਦਰ ਵੇਖੇ, ਬੜੇ ਕਾਮਯਾਬ ਬਿਜ਼ਨਸ ਸੈਟਲ ਕੀਤੇ ਹੋਏ ਨੇ।
ਹਾਂਜੀ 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 ਹਾਂਜੀ
ਕਈ ਸਾਨੂੰ ਸਾਡੇ ਜਾਣਕਾਰ ਮਿਲੇ, ਕਿਸੇ ਨੇ ਸ਼ਹਿਦ ਦੇ ਵਿੱਚ ਆਪਣਾ ਨਾਮ ਬਣਾ ਲਿਆ ਮੈਨੂਫੈਕਚਰਿੰਗ ਦੇ ਵਿੱਚ, ਕਿਸੇ ਨੇ ਜਿਹੜਾ ਮਸਾਲਿਆਂ ਦੇ ਵਿੱਚ। ਅਸੀਂ ਇੱਕ ਦੇਖਿਆ ਨਵਾਂ ਵਿਆਹ ਜੋੜਾ, ਅਸੀਂ ਉਹ ਵੀ ਲੈ ਕੇ ਆ ਰਹੇ ਹਾਂ ਇੱਕ ਦੋ ਦਿਨ ਦੇ ਵਿੱਚ ਸਟੋਰੀ, ਕਿ ਇੱਕ ਨਵਾਂ ਵਿਆਹ ਜੋੜਾ ਜਿਹੜਾ ਕਿ ਅਚਾਰ, ਮਸਾਲੇ, ਹਲਦੀ ਘਰ ਖੁਦ ਪੀਸਦੇ ਨੇ, ਆਪਦੀ ਚੱਕੀ ਆ, ਗੱਡੀ ਦੇ ਵਿੱਚ ਵੀ, ਕਾਰ ਦੇ ਵਿੱਚ ਰੱਖ ਕੇ ਵੀ ਸਪਲਾਈ ਦਿੰਦੇ ਸ਼ਹਿਰ ਦੇ ਵਿੱਚ, ਕੋਈ ਸ਼ਰਮ ਨਹੀਂ ਕਰਦੇ ਸਰਦਾਰ ਸਾਹਿਬ, ਤੇ ਨਾਲ ਉਹਨਾਂ ਦੀ ਵਾਈਫ ਡਟੇ ਹੋਏ ਨੇ, YouTube channel ਵੀ ਚਲਾ ਰਹੇ ਨੇ।
ਹਾਂਜੀ ਹਾਂਜੀ
ਯਾਨੀ ਕਿ ਜੇ ਕੁਝ ਕਰਨਾ ਹੈ ਤੇ ਫਿਰ ਸਿਸਟਮ ਨੂੰ ਘਰ ਬਹਿ ਕੇ ਕੋਸਣ ਨੂੰ ਛੱਡ ਕੇ, ਸਿਸਟਮ ਦਾ ਸਹਾਰਾ ਲੈ ਕੇ ਔਰ ਪੰਜਾਬ ਦਾ ਸਹਾਰਾ ਲੈ ਕੇ, ਪੰਜਾਬੀਅਤ ਦਾ ਸਹਾਰਾ ਲੈ ਕੇ ਬਹੁਤ ਕੁਝ ਕੀਤਾ ਜਾ ਸਕਦਾ।
ਹਾਂਜੀ ਹਾਂਜੀ ਹਾਂਜੀ।
ਜੇ ਤੁਸੀਂ ਇਸ ਉਮਰ 'ਚ ਇਸ ਕਾਮਯਾਬੀ ਦੇ ਜਿਹੜੇ ਆ ਪੌੜੀ ਦਰ ਪੌੜੀ ਚੜ੍ਹ ਕੇ ਇੱਥੇ ਪਹੁੰਚੇ ਹੋ, ਤੇ ਫਿਰ ਹਰ ਕੋਈ ਪਹੁੰਚ ਸਕਦਾ।
ਸਰ, ਤੁਸੀਂ ਉਮਰ ਕਹਿ ਰਹੇ, ਮੈਨੂੰ ਤਾਂ ਨਹੀਂ ਲੱਗਦੀ।
ਹੂੰ
ਮੇਰੀ ਇਕਸਠ ਉਮਰ ਆ। ਮੈਂ ਤੀਹ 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 ਕੇਜੀ ਦੀਆਂ ਬੋਰੀਆਂ ਜਿਹੜੀਆਂ ਛੱਤ ਤੇ ਆਪ ਹੀ ਲੈ ਕੇ ਚੜ੍ਹਦੀ ਹਾਂ।
ਜੀ।
ਜਿਹੜੀਆਂ ਬੀਬੀਆਂ ਉਹ ਪੰਜ ਕਿੱਲੋ ਭਾਰ ਨਹੀਂ ਲੈ ਕੇ ਚੜ੍ਹਦੀਆਂ ਉੱਪਰ ਛੱਤ ਤੇ।
ਅੱਛਾ ਜੀ।
ਤੀਹ ਤੀਹ ਕਿੱਲੋ ਦੀਆਂ ਬੋਰੀਆਂ ਸੁਕਾਉਣ ਲਈ ਮੈਂ ਆਪ ਲੈ ਕੇ ਚੜ੍ਹਦੀ ਹਾਂ।
ਹੂੰ
ਤੇ ਮੈਨੂੰ ਤਾਂ ਲੱਗਦੀ ਨਹੀਂ ਉਮਰ, ਮੈਨੂੰ ਤਾਂ ਇੰਝ ਲੱਗਦੀ ਜਿਸ ਤਰ੍ਹਾਂ ਪੱਚੀ ਤੀਹ ਸਾਲ ਅਜੇ ਹੁੰਦੀ।
ਜਜ਼ਬਾ ਹਾਲੇ ਵੀ ਉਹੀ ਆ ਵੀ ਮੰਨਣਾ ਨਹੀਂ, ਵੀ ਜੇ ਸੋਚਣ ਲੱਗ ਗਿਆ ਤਾਂ ਫਿਰ ਬਹਿ ਜਾਣਾ ਹਨਾ, ਵੀ ਫਿਰ ਧਿਆਨ ਜਾਊਗਾ ਵੀ।
ਉਹੀ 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 ਉਹੀ। ਅਸੀਂ ਰਾਗੀ ਬੀਜੀ, ਉਹਨੂੰ ਗੋਡੀ ਖੁਦ, ਖਾਦ ਕੋਈ ਖਾਦ ਨਹੀਂ, ਸਪਰੇਅ ਨਹੀਂ, ਗੋਡੀਆਂ ਨਾਲ ਉਹਨੂੰ ਤਿਆਰ ਕੀਤਾ। ਸਰ੍ਹੋਂ ਨਾਲ, ਸਰ੍ਹੋਂ ਨੂੰ ਦੋ ਗੋਡੀਆਂ ਨਾਲ ਤਿਆਰ ਕੀਤਾ। ਅਸੀਂ ਔਰਗੈਨਿਕ ਦੇ ਨਾਲ ਖੇਤੀ ਦਾ ਵੀ ਕਰ ਰਹੇ ਹਾਂ।
ਬੰਦ ਕਰ ਲਓ।
ਅਤੇ ਬਿਲਕੁਲ ਹੌਸਲਾ ਜਿਹੜਾ ਉਹ ਹਾਰਨ ਵਾਲੀ ਤੇ ਗੱਲ ਕਦੀ ਪੰਜਾਬੀ ਵਿੱਚ ਆਉਣੀ ਨਹੀਂ ਚਾਹੀਦੀ ਨਾ।
ਹੂੰ
ਹੁਣ ਬਾਹਰ ਵਾਲੇ ਆ ਕੇ ਸਾਡੇ ਸਾਹਮਣੇ ਆਪਣੇ ਕਾਰੋਬਾਰ ਸਟੈਂਡ ਕਰ ਰਹੇ, ਸਾਨੂੰ ਕੀ ਹੋਇਆ?
ਹੂੰ
ਅਸੀਂ ਆਪਣੇ ਘਰ ਵਿੱਚ ਰਹਿ ਕੇ ਨਹੀਂ ਕਰ ਰਹੇ।
ਹੂੰ
ਕਿਉਂ ਨਹੀਂ ਕਰ ਰਹੇ? ਕਰੋ, ਕਰੋ ਅਤੇ ਆਪਣੇ ਆਪਣੇ ਮਾਂ ਬਾਪ ਨੂੰ ਖੁਸ਼ ਰੱਖੋ, ਆਪਣੇ ਬੱਚਿਆਂ ਨੂੰ ਖੁਸ਼ ਰੱਖੋ, ਆਪਣੇ ਆਪ ਨੂੰ ਸਟੈਂਡ ਕਰੋ, ਵਾਈਫ ਨੂੰ ਖੁਸ਼ ਰੱਖੋ।
ਹੂੰ
ਕਰੋ ਕੰਮ, ਛੋਟੇ ਕੰਮ ਤੋਂ ਸ਼ੁਰੂਆਤ ਕਰੋ। ਛੋਟੇ ਕੰਮ ਤੋਂ ਸ਼ੁਰੂਆਤ ਕਰਦੇ ਹਾਂ ਤਾਂ ਅਸੀਂ ਬਹੁਤ ਸੁਖਾਲੇ ਰਹਿਣਾ।
ਬਿਲਕੁਲ।
ਵੱਡੇ ਕੰਮ ਤੋਂ ਵੱਡਾ ਕਰਜ਼ਾ ਲੈ ਕੇ ਕਰਦੇ ਹਾਂ ਤੇ ਉਹ ਫਿਰ ਕੰਮ ਡੁੱਬ ਵੀ ਸਕਦਾ। ਛੋਟੇ ਕੰਮ ਤੋਂ ਕਰਾਂਗੇ ਤਾਂ ਸਾਨੂੰ ਕੋਈ ਨੁਕਸਾਨ ਨਹੀਂ ਹੈਗਾ।
ਪਰ ਵੈਸੇ ਵੀ ਜਿਹੜੀਆਂ ਚੀਜ਼ਾਂ ਤੁਸੀਂ ਰੱਖੀਆਂ ਨੇ, ਇਹਦੇ ਵਿੱਚ ਘਾਟੇ ਵਾਲਾ ਸੌਦਾ ਹੀ ਕੋਈ ਨਹੀਂ, ਬੰਦਾ ਘਰ 'ਚ ਤਾਂ ਵਰਤੂਗਾ। ਇਹਨਾਂ ਮਸਾਲਿਆਂ ਦੀ ਕੋਈ ਬਹੁਤੀ ਐਕਸਪਾਇਰੀ ਵਾਲੀ ਗੱਲ ਵੀ ਨਹੀਂ ਹੁੰਦੀ, ਬੇਸ਼ੱਕ ਕੰਪਨੀਆਂ ਪਾ ਦਿੰਦੀਆਂ ਪਰ ਲੋ ਹੁੰਦੀ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਇਹ ਇਹ ਐਕਸਪਾਇਰੀ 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 ਹੈ ਹੀ ਨਹੀਂ ਇਹਦੇ 'ਚ। ਸੂਰਜੀ ਊਰਜਾ ਨਾਲ ਸੁਕਾਏ ਹੋਏ ਆ, ਇਹਨਾਂ 'ਚ ਕੋਈ ਕੈਮੀਕਲ ਨਹੀਂ। ਹੁਣ ਵੇਖੋ,
ਅੱਛਾ, ਕਿ ਚੀਜ਼ਾਂ ਦੀ ਵੀ ਗੱਲ ਕਰ ਲਈਏ, ਕਿਹੜੀਆਂ ਕਿਹੜੀਆਂ ਮੇਨ ਚੀਜ਼ਾਂ ਥੋੜ੍ਹੀਆਂ ਜਿਹੀਆਂ ਦੱਸ ਦਈਏ ਜਿਹੜੀਆਂ ਜ਼ਰੂਰੀ ਆ।
ਮੇਨ ਚੀਜ਼ਾਂ ਮੇਨ ਚੀਜ਼ਾਂ ਆ ਵੇਖੋ, ਇਹ ਸੁੰਡ ਆ, ਹਰ ਘਰ 'ਚ ਨਹੀਂ ਕੁੱਟੀ ਜਾਂਦੀ।
ਹੂੰ ਹੂੰ
ਮਲੱਠੀ ਹਰ ਘਰ 'ਚ ਨਹੀਂ ਕੁੱਟੀ ਜਾਂਦੀ, ਲੇਕਿਨ ਇਹ ਜਿਹੜੀ ਚੀਜ਼ ਦੋਵੇਂ ਚੀਜ਼ਾਂ ਨੇ, ਇਹ ਇੰਨੀਆਂ ਵਧੀਆ ਨੇ ਕਿ ਜਿੰਨੀ ਜਿੰਨੀ ਮਰਜ਼ੀ ਕਿਸੇ ਦੀ ਛਾਤੀ ਰੁਕੀ ਆ, ਜ਼ੁਕਾਮ, ਬਲਗਮ ਜੋ ਵੀ ਆ, ਅਤੇ ਇਹਨੂੰ ਦੁੱਧ 'ਚ ਪਾ ਕੇ ਵੀ ਆਪਾਂ ਅੱਧਾ ਅੱਧਾ ਚਮਚ ਬੋਇਲ ਕਰਕੇ ਪੀ ਸਕਦੇ ਹਾਂ ਸ਼ਹਿਦ ਪਾ ਕੇ। ਬਾਕੀ ਇਹਨੂੰ ਆਪਾਂ ਵੈ ਵੈਸੇ ਮਿਕਸ ਸ਼ਹਿਦ 'ਚ ਵੀ ਮਿਕਸ ਕਰਕੇ ਲੈ ਸਕਦੇ ਹਾਂ। ਅਤੇ ਮਤਲਬ ਦੋ ਦੋ ਤਿੰਨ ਦਿਨ ਦੇ ਵਿੱਚ ਐਨ ਬੰਦਾ ਬਿਲਕੁਲ ਠੀਕ ਹੋ ਜਾਊਗਾ।
ਪਹਿਲਾਂ ਇਹ ਬੀਬੀਆਂ ਘਰਾਂ 'ਚ ਆਮ ਹੀ ਚੀਜ਼ਾਂ ਵਰਤਦੀਆਂ ਸੀ, ਨਵੀਆਂ ਕੁੜੀਆਂ ਨੂੰ ਹੁਣ ਜਾਂ ਤਾਂ ਘੱਟ ਪਤਾ ਹੈ ਜਾਂ ਥੋੜ੍ਹੀ ਜਿਹੀ ਫੈਸ਼ਨ ਵਾਲੀ ਵੀ ਦੌੜ ਹੈ ਕਿ ਬੱਚੇ को ਕੁਛ ਹੋ ਗਿਆ ਤੇ ਚਲਿਓ ਵਹਾਂ ਜਾਣਾ ਹੈ, ਡਾਕਟਰ ਸਪੈਸ਼ਲਿਸਟ ਕੇ ਪਾਸ ਜਾਣਾ, ਜਿੱਥੇ ਉਹ ਲੋੜ ਆ ਜਾਣਾ ਚਾਹੀਦਾ, ਪਰ ਛੋਟੀ ਛੋਟੀ ਗੱਲ ਦੇ ਲਈ ਜਿਹੜਾ ਜਾਣਾ।
ਆਮ ਹੀ ਵਰਤਦੀਆਂ। ਨਹੀਂ, ਫੈਸ਼ਨ ਦਾ ਫੈਸ਼ਨ ਫੈਸ਼ਨ ਦਾ ਦੌਰ ਹੈ। ਉੱਥੇ ਮੈਂ ਵੇਖਦੀ ਸੀ ਸਰਸ ਮੇਲੇ ਵਿੱਚ ਕੁਝ ਵੀਰ ਵਿਚਾਰੇ ਖਰੀਦਣ ਨੂੰ ਅੱਗੇ ਹੁੰਦੇ ਸੀ ਅਤੇ ਲੇਡੀਜ਼ ਉਹਨਾਂ ਨੂੰ ਝਿੜਕਦੀਆਂ ਸੀਗੀਆਂ, ਪੂਰੀਆਂ ਅੱਖਾਂ ਕੱਢਦੀਆਂ ਸੀ ਉਹਨਾਂ ਵੱਲ ਵੀ ਇਹਨਾਂ ਨੂੰ ਕੀ ਕਰ।
ਅੱਛਾ ਜੀ। ਉਹਨਾਂ ਨੂੰ ਲੱਗਦਾ ਵੀ ਇਹ ਦੇਸੀ ਚੀਜ਼ਾਂ, ਇਹ ਨਹੀਂ ਸਾਡੇ ਘਰ 'ਚ, ਇਹ ਰਸੋਈ ਦੇ ਵਿੱਚ।
ਅਤੇ ਬਾਕੀ ਬਹੁਤ ਸਾਰੀਆਂ ਇਹੋ ਜਿਹੀਆਂ ਬੀਬੀਆਂ ਜਿਹੜੀਆਂ ਮੈਨੂੰ ਲੱਭ ਕੇ ਆਉਂਦੀਆਂ। ਇਹ ਗੈਸ ਵਾਸਤੇ ਚੂਰਨ ਆ, ਇਹ ਚਮਚ ਦਾ ਵਨ ਫੋਰਥ ਹਿੱਸਾ ਲੈਂਦੇ ਆਪਾਂ ਜਦੋਂ ਗੈਸ ਜਿੰਨੀ ਮਰਜ਼ੀ ਹੋਈ ਹੋਏ, ਅਤੇ ਇਹਨੂੰ ਕੋਸੇ ਪਾਣੀ ਨਾਲ ਲੈਣਾ ਹੁੰਦਾ ਅਤੇ ਦਸ ਪੰਦਰਾਂ ਮਿੰਟ ਵਿੱਚ ਹੀ ਰਿਜ਼ਲਟ ਹੁੰਦਾ।
ਹੂੰ ਹੂੰ
ਅਤੇ ਇਹ ਸੌ ਰੁਪਏ ਦਾ ਜੋ ਪੈਕਟ ਸੁਣਦੇ ਆ ਅਤੇ ਹਰ ਬੰਦਾ ਸੌ ਸੌ ਰੁਪਏ ਦਾ, ਪਰ ਹਜ਼ਾਰਾਂ ਰੁਪਈਆਂ ਦਾ ਕੰਮ ਕਰਦਾ ਹੈ।
ਹੂੰ ਹੂੰ
ਅਸੀਂ ਮੈਂ ਮੇਰੇ ਕੰਮ ਦਾ ਮਕਸਦ ਹੀ ਇਹ ਕਿ ਆਪਾਂ ਇਹ ਕੰਮ ਦੇ ਨਾਲ ਨਾਲ ਇਹੋ ਜਿਹੀਆਂ ਚੀਜ਼ਾਂ ਤਿਆਰ ਕਰੀਏ ਜਿਹੜੀਆਂ ਕਿ ਬਹੁਤ ਭਲੇ ਵਾਲੀਆਂ ਹੋਣ।
ਜੀ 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 ਨਾਲੇ ਪੁੰਨ ਤੇ ਨਾਲੇ ਫਲੀਆਂ।
ਹਾਂਜੀ, ਨਾਲੇ ਵਾਲੀਆਂ।
ਹੂੰ ਤੇ ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ ਤੇ ਮਦਦ ਕਿੰਨੀ ਕੁ ਪਰਿਵਾਰ 'ਚੋਂ ਮਿਲ ਜਾਂਦੀ ਹੈ?
ਹਾਂਜੀ ਹਾਂਜੀ। ਮਦਦ ਕਰਦੇ ਆ ਸਾਰੇ ਹੀ, ਬੇਟਾ ਵੀ ਆ ਮੇਰਾ ਅਤੇ ਬੇਟੀ ਬੇਟੀ ਤਾਂ ਇੰਜੀਨੀਅਰ ਆ ਲਵਲੀ ਯੂਨੀਵਰਸਿਟੀ ਤੋਂ।
ਅੱਛਾ ਜੀ।
ਉਹਨੇ, ਮੇਰੀ ਐਜੂਕੇਸ਼ਨ ਘੱਟ ਸੀ, ਮੈਨੂੰ ਬੜਾ ਸ਼ੌਂਕ ਸੀ ਅਤੇ ਲਵਲੀ ਯੂਨੀਵਰਸਿਟੀ ਤੋਂ ਡਿਗਰੀ ਕਰਾਈ ਸੀ। ਜੋਬ ਵੀ ਕਰਦੀ ਆ, ਲੇਕਿਨ ਇਹਦੇ ਵਿੱਚ ਵੀ ਮੇਰੀ ਪੂਰੀ ਹੈਲਪ ਕਰਦੀ ਆ। ਆ ਜੋ ਪ੍ਰਿੰਟਰ ਦਾ ਕੰਮ ਜੋ ਵੀ ਬਹੁਤ ਜ਼ਿਆਦਾ ਮਤਲਬ ਨਾਈਸ ਤਰੀਕੇ ਨਾਲ ਕਰ ਰਹੀ ਹੈ।
ਠੀਕ ਹੈ ਜੀ।
ਬੇਟਾ ਵੀ ਹੈਲਪ ਕਰਦਾ ਅਤੇ ਬਹੁਤ ਅਸੀਂ ਅਸੀਂ ਪਰਿਵਾਰ 'ਚ ਤਿੰਨ ਜੀਅ ਹਾਂ।
ਜੀ
ਇਹ ਹੁਣ ਭਾਣਜੀ ਮੇਰੀ ਰਹਿੰਦੀ ਮੇਰੇ ਕੋਲ।
ਠੀਕ ਹੈ ਜੀ।
ਹਾਂਜੀ, ਅਤੇ ਅਸੀਂ ਹੁਣ ਚਾਰ ਜੀਅ ਹਾਂ।
ਠੀਕ ਹੈ ਜੀ। ਪਤੀ ਦੇਵ ਤੁਹਾਡੇ ਜਿਹੜੇ ਉਹ ਇਸ ਸੰਸਾਰ ਤੋਂ ਚਲੇ ਗਏ?
ਹਾਂਜੀ, ਉਹ ਡੈਥ ਹੋ ਹਾਂ, ਡੈਥ ਹੋ ਗਈ ਉਹਨਾਂ ਦੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਗੁਰਦਾਸਪੁਰ ਦੇ ਵਿੱਚ ਤੁਸੀਂ ਇਹ ਸਾਰਾ ਕੁਝ ਤਿਆਰ ਕਰਦੇ ਹੋ ਆਪਣੇ ਘਰ ਦੇ ਵਿੱਚ ਤੇ ਮੇਲਿਆਂ ਦੇ ਵਿੱਚ, ਕਿਸਾਨ ਮੇਲਿਆਂ ਦੇ ਵਿੱਚ, ਸਾਰਸ ਮੇਲਿਆਂ ਦੇ ਵਿੱਚ?
ਘਰ ਦੇ ਵਿੱਚ ਇਹਨੂੰ ਇਹ ਇਸ ਸਰਸ ਮੇਲਿਆਂ ਜੋਗਾ, ਐਗਰੀਕਲਚਰ ਦੇ ਮੇਲਿਆਂ ਜੋਗਾ, ਖੇਤੀ ਦੇ ਖੇਤੀਬਾੜੀ ਦੇ ਮੇਲਿਆਂ ਜੋਗਾ ਹੀ ਸਮਾਨ ਤਿਆਰ ਹੁੰਦਾ। ਜਿਹੜਾ ਸੂਰਜੀ ਊਰਜਾ ਨਾਲ ਕੰਮ ਇਹ ਕਿੱਲੋਆਂ ਨਾਲ ਹੁੰਦਾ ਅਤੇ ਜਿਹੜਾ ਕੈਮੀਕਲ ਵਾਲਾ ਉਹ ਕੁਆਂਟਲਾਂ ਨਾਲ ਹੁੰਦਾ, ਅਤੇ ਕੈਮੀਕਲ ਵਾਲਾ ਅਸੀਂ ਨਾ ਕੀਤਾ ਅਤੇ ਨਾ ਕਰਨਾ।
ਹੂੰ
ਅਚਾਰ 'ਚ ਵੀ ਕੋਈ ਕੈਮੀਕਲ ਨਹੀਂ ਵਰਤਦੇ।
ਮਤਲਬ ਕੁਆਂਟਿਟੀ ਦੇ ਨਾਲੋਂ ਤੁਸੀਂ ਕੁਆਲਿਟੀ ਦੇ ਉੱਤੇ ਕੰਮ ਕਰ ਰਹੇ ਹੋ, ਵੀ ਮਾਤਰਾ ਦੇ ਉੱਤੇ ਧਿਆਨ ਨਹੀਂ ਦੇਣਾ, ਤੁਸੀਂ ਕੁਆਲਿਟੀ 'ਤੇ ਧਿਆਨ ਦੇਣਾ ਵੀ ਵਧੀਆ ਕੁਆਲਿਟੀ ਦਾ ਭਾਵੇਂ ਥੋੜ੍ਹਾ ਜਿਹਾ ਕਰੀਏ, ਉਨਾ ਕੁ ਕਰੀਏ, ਜਿਵੇਂ ਜ਼ਿਕਰ ਕੀਤਾ ਪੁੰਨ ਦੇ ਨਾਲ ਫਲੀਆਂ ਵਾਲਾ ਕੰਮ।
ਜ਼ਿਆਦਾ ਹਾਂਜੀ, ਕੁਆਲਿਟੀ ਕੁਆਲਿਟੀ ਕਿਉਂਕਿ ਅਸੀਂ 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 ਦੁਨੀਆ 'ਤੇ ਬੈਠ ਨਹੀਂ ਰਹਿਣਾ, ਕੁਛ ਚੰਗਾ ਕਰਕੇ ਜਾਣਾ।
ਹੂੰ
ਉਹ ਉਹ ਸਾਡਾ ਇੱਕ ਗੁਰੂ ਨਾਨਕ ਪਾਤਸ਼ਾਹ ਜੀ ਦਾ ਸੁਨੇਹਾ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਜੀ ਜੀ ਜੀ।
ਅਤੇ ਕਿਰਤ ਕਰਦਿਆਂ ਕਰਦਿਆਂ ਜਿਹੜਾ ਵਾ ਇਹ ਇਹਦੇ 'ਚ ਵੰਡ ਛਕਣ ਵਾਲੀ ਵੀ ਗੱਲ ਹੈ, ਜੋ ਉੱਪਰ ਪਾਉਂਦੇ ਹਾਂ ਅਸੀਂ ਉਹ ਵੰਡਿਆ ਜਾਂਦਾ। ਅਤੇ ਕੁਆਲਿਟੀ ਜਿਹੜੀ ਆ ਉਹ ਤਾਂ ਚਲੋ ਗੱਲ ਹੀ ਹੋਰ ਆ ਨਾ, ਚਲੋ ਉਹ ਤਾਂ ਸਤਿਗੁਰ ਦੀ ਕਿਰਪਾ ਵਾ, ਗੁਰੂ ਨਾਨਕ ਪਾਤਸ਼ਾਹ ਦੀ। ਇਹ ਕਰਨ ਦੀ ਅਸ ਕਦੀ ਅਸੀਂ ਹਿੰਮਤ ਨਹੀਂ ਰੱਖੀ, ਨਾ ਕਦੀ ਸੋਚਿਆ ਹੀ ਸੀਗਾ ਕਿ ਇਹ ਕੁਛ ਅਸੀਂ ਕਰਾਂਗੇ। ਪਰ ਮਹਿਕਮਿਆਂ ਦੀ ਬਹੁਤ ਜ਼ਿਆਦਾ ਹੀ ਅਸੀਂ ਉਹਨਾਂ ਦੇ ਧੰਨਵਾਦ ਹਾਂ, ਸਰਕਾਰ ਦੇ ਧੰਨਵਾਦ ਆ ਜਿਨ੍ਹਾਂ ਨੇ ਸਕੀਮਾਂ ਚਲਾਈਆਂ ਅਤੇ ਅਸੀਂ ਸਕੀਮਾਂ ਨੂੰ ਫੋਲੋ ਕੀਤਾ ਅਤੇ ਇੱਥੋਂ ਤੱਕ ਪਹੁੰਚੇ ਹਾਂ।
ਫਿਰ ਉਹੀ ਗੱਲ ਦੁਹਰਾ ਦਈਏ ਕਿ ਜਿਹੜਾ ਹੈਗਾ ਆ ਘਰ ਬਹਿ ਕੇ ਸਿਸਟਮ ਨੂੰ ਕੋਸਣ ਦੇ ਨਾਲੋਂ ਚੰਗਾ ਹੈ ਕਿ ਉਸ ਸਿਸਟਮ ਦਾ ਹਿੱਸਾ ਬਣਿਆ ਜਾਵੇ ਜਿਹੜੇ ਸਿਸਟਮ ਦੇ ਨਾਲ ਲੋਕ ਕਾਮਯਾਬ ਹੋ ਰਹੇ ਨੇ। ਇਹ ਉਹੀ ਸਿਸਟਮ ਹੈ ਜਿਹਦੇ ਵਿੱਚ ਅਸੀਂ ਕਮੀਆਂ ਲੱਭਦੇ ਹਾਂ, ਕਮੀਆਂ ਹੁੰਦੀਆਂ ਵੀ ਨੇ, ਕਿਉਂਕਿ ਪੂਰਨ ਰੂਪ ਦੇ ਵਿੱਚ ਜਿਹੜਾ ਆ ਕਿਤੇ ਵੀ ਤੁਹਾਨੂੰ ਦਰੁਸਤ ਚੀਜ਼ਾਂ ਨਜ਼ਰ ਹੀ ਨਹੀਂ ਪੈਣਗੀਆਂ। ਕਮੀਆਂ ਦੀ ਜਗ੍ਹਾ ਬੋਲਣਾ ਵੀ ਚਾਹੀਦਾ, ਪਰ ਹਰ ਵੇਲੇ ਕਮੀਆਂ ਜਿਹੜੀਆਂ ਗਿਣਨ ਦੇ ਨਾਲੋਂ ਲੋੜ ਹੈ ਕਿ ਅਸੀਂ ਜਿੱਥੇ ਸਕਾਰਾਤਮਕ ਊਰਜਾ ਹੈ, ਜਿੱਥੇ ਸਕਾਰਾਤਮਕ ਸੋਚ, ਪੋਜ਼ੀਟਿਵ ਸੋਚ ਵਾਲੇ ਲੋਕ ਬੈਠੇ ਨੇ, ਅਸੀਂ ਉਹਨਾਂ ਦਾ ਲਾਹਾ ਖੱਟੀਏ, ਅਸੀਂ ਉਹਨਾਂ ਦੇ ਨਾਲ ਜੁੜੀਏ ਅਤੇ ਅਸੀਂ ਆਪਣੇ ਗ੍ਰਹਿਸਥ ਜੀਵਨ ਨੂੰ, ਆਪਣੇ ਭਵਿੱਖ ਨੂੰ ਜਿਹੜਾ ਸੁਨਹਿਰਾ ਬਣਾਉਣ ਦੇ ਲਈ ਘੱਟੋ ਘੱਟ ਯਤਨ ਕਰੀਏ। ਉਹਨੂੰ ਬੂਰ ਵੀ ਜ਼ਰੂਰ ਪਏਗਾ, ਮੰਜ਼ਿਲਾਂ ਵੀ ਜ਼ਰੂਰ ਮਿਲਣਗੀਆਂ, ਔਕੜਾਂ ਵੀ ਜ਼ਰੂਰ ਆਉਣਗੀਆਂ। ਜਿਵੇਂ ਮਾਤਾ ਜੀ ਉਹਨਾਂ ਨੇ ਦੱਸਿਆ, ਨਾਮ ਤੁਹਾਡਾ ਅਸੀਂ ਪੁੱਛਣਾ ਭੁੱਲ ਗਏ ਜੀ।
ਰਣਜੀਤ ਕੌਰ।
ਤੇ ਰਣਜੀਤ ਕੌਰ ਜੀ, ਗੁਰਦਾਸਪੁਰ ਤੋਂ ਤੁਸੀਂ ਆਉਂਦੇ ਹੋ, ਸਾਡੇ ਦਰਸ਼ਕਾਂ ਦੇ ਵਿੱਚੋਂ ਕਿਸੇ ਨੇ ਤੁਹਾਡੇ ਕੋਲ ਸਮਾਨ ਖਰੀਦਣਾ ਹੋਵੇ, ਕਿਵੇਂ ਖਰੀਦ ਸਕਦੇ ਆ?
ਫੋਨ ਨੰਬਰ ਸਰ ਮੇਰਾ
ਹੂੰ ਨੰਬਰ ਬੋਲ ਦਿਓ ਜੇਕਰ ਬੋਲਣਾ ਚਾਹੋ ਤਾਂ।
ਅੱਸੀ ਪੰਜ ਸੌ ਚਾਲੀ ਪੰਜਾਸੀ ਚਾਰ ਛੇ ਨੌ ਅਤੇ ਬਿਆਸੀ ਅੱਠ ਅਠਾਸੀ ਸੱਤਰ ਨੌ ਵੀਹ, ਇਹ ਦੋਵੇਂ ਨੰਬਰ ਮੇਰੇ ਕੋਲ ਹੀ ਹੁੰਦੇ ਅਤੇ ਹਰ ਪੈਕਟ ਦੇ ਉੱਤੇ ਐਟ ਨੇ, ਜਿਹੜਾ ਇੱਕ ਵਾਰੀ ਲੈ ਕੇ ਜਾਂਦਾ ਉਹਦੇ ਕੋਲ ਪੱਕਾ ਫੋਨ ਨੰਬਰ ਆ ਜਾਂਦਾ। ਹਰ ਪੈਕਟ 'ਤੇ ਦਿੱਤਾ।
ਅੱਛਾ ਜੀ, ਇਹਦੀ ਵੇਟ ਅਲੱਗ-ਅਲੱਗ ਹੁੰਦਾ ਜੀ ਕਿਸ ਤਰ੍ਹਾਂ?
ਹਾਂ, ਵੇਟ ਹਰ ਚੀਜ਼ ਦਾ ਅਲੱਗ-ਅਲੱਗ ਹੁੰਦਾ। ਹਾਂਜੀ।
ਇੱਕ ਨੰਬਰ ਰਿਪੀਟ ਕਰ ਦਿਓ ਤੁਸੀਂ।
ਅੱਸੀ ਪੰਜ ਸੌ ਚਾਲੀ ਪੰਜਾਸੀ ਚਾਰ ਛੇ ਨੌ, ਬਿਆਸੀ ਅੱਠ ਅਠਾਸੀ ਸੱਤਰ ਨੌ ਵੀਹ, ਦੋ ਨੰਬਰ ਨੇ।
ਉਮੀਦ ਕਰਾਂਗੇ ਕਿ ਦਰਸ਼ਕ ਵੀ, ਦਰਸ਼ਕਾਂ ਤੋਂ ਵੀ ਤੁਹਾਨੂੰ ਪਿਆਰ ਮਿਲੇ, ਭਰਵਾਂ ਹੁੰਗਾਰਾ ਮਿਲੇ, ਕਿਉਂਕਿ ਸਾਡੇ ਪੰਜਾਬੀ ਜਿਹੜੇ ਆ।
ਬਹੁਤ ਮਿਲ ਰਿਹਾ, ਬਹੁਤ, ਮੈਂ ਦੱਸ ਨਹੀਂ ਸਕਦੀ ਜਿੰਨਾ ਕੁ ਮਿਲ ਰਿਹਾ। ਹੁਣ ਉਹ ਲੁਧਿਆਣੇ ਸਰਸ ਮੇਲੇ 'ਚ ਲੱਭ ਲੱਭ ਕੇ ਦੁਕਾਨ ਆਉਂਦੇ ਸੀਗੇ ਤੇ ਵੀ ਦੀਦੀ ਤੁਸੀਂ ਲੱਭੇ ਨਹੀਂ, ਅਸੀਂ ਪੂਰਾ ਮੇਲਾ ਫਿਰ ਕੇ ਫੇਰ ਆਏ ਹਾਂ। ਲੱਭ ਲੱਭ ਕੇ ਸਮਾਨ ਲੈਂਦੇ ਆ। ਜਦੋਂ ਐਗਰੀਕਲਚਰ ਦਾ ਮੇਲਾ ਹੁੰਦਾ, ਕਿਸਾਨ ਮੇਲਾ, ਉੱਥੇ ਵੀ ਇਸ ਤਰ੍ਹਾਂ, ਜਿਹੜੇ ਮੇਲੇ 'ਚ ਵੀ ਵੇਖ ਲਓ। ਇੱਥੇ ਮੈਨੂੰ ਸਮਾਨ ਖੋਲ੍ਹਣ ਨਹੀਂ ਦੇ ਰਹੇ ਇੱਕ ਵੀਰ, ਇਹ ਸੀ ਖਰੇ ਇਹ ਖੋਲ੍ਹਣ ਨਹੀਂ ਦੇ ਰਿਹਾ। ਮੈਂ ਕਿਹਾ ਮੈਨੂੰ ਟੇਬਲ ਲਾ ਕੇ ਖੋਲ੍ਹਣ ਦੇ ਫੇਰ ਸਮਾਨ, ਕਿਤੇ ਗੈਸ ਵਾਲਾ ਚੂਰਨ ਦਿਓ, ਉਹ ਦਿਓ। ਮੈਂ ਕਿਹਾ ਮੈਨੂੰ ਸਮਾਨ ਇੱਕ ਵਾਰੀ ਖੋਲ੍ਹ ਲੈਣ ਦਿਓ, ਅਜੇ ਮੇਰੇ ਨਾਲ ਗੱਲ ਨਾ ਕਰੋ।
ਪਹਿਲਾਂ ਵਰਤਿਆ ਤੁਸੀਂ ਸਮਾਨ ਬਾਈ ਜੀ ਦਾ?
ਹਾਂਜੀ, ਵਰਤਿਆ ਜੀ।
ਕਿੱਦਾਂ ਦੇ ਰਿਜ਼ਲਟ ਲੱਗੇ ਆ ਪ੍ਰੋਡਕਟ ਯੂਜ਼ ਕਰਕੇ ਇਹਨਾਂ ਦੇ?
ਰਿਜ਼ਲਟ ਬਿਲਕੁਲ ਵਧੀਆ ਜੀ, ਠੀਕ ਹੈ।
ਕਿਹੜੀ ਕਿਹੜੀ ਚੀਜ਼ ਟਰਾਈ ਕੀਤੀ ਤੁਸੀਂ ਘਰ ਦੇ ਵਿੱਚ?
ਮੈਂ ਇਹੀ ਚੂਰਨ ਲਿਆ ਜੀ।
ਅੱਛਾ ਜੀ, ਗੈਸ ਵਾਲਾ ਚੂਰਨ ਲਿਆ ਤਾਂ ਤੁਹਾਨੂੰ ਫਾਇਦਾ ਕੀਤਾ, ਮਹਿੰਗੀਆਂ ਦਵਾਈਆਂ ਖਾਣ ਤੋਂ ਬਚ ਗਏ।
ਹਾਂਜੀ। ਹਾਂਜੀ ਹਾਂਜੀ।
ਇਹ ਦੇਸੀ ਚੀਜ਼ਾਂ ਨਾਲ ਬਣੀਆਂ ਹੋਈਆਂ ਸਾਰੀਆਂ ਚੀਜ਼ਾਂ ਨੇ, ਦੇਸੀ ਤਰੀਕੇ ਦੇ ਨਾਲ, ਜਿਵੇਂ ਸਾਡੀਆਂ ਕਦੇ ਨਾਨੀਆਂ ਦਾਦੀਆਂ ਘਰੇ ਬਣਾਉਂਦੀਆਂ ਸੀ। ਸੰਪਰਕ ਨੰਬਰ ਬੋਲ ਦਿੱਤਾ ਹੈ। ਗੁਰਦਾਸਪੁਰ ਦੇ ਵਸਨੀਕ ਨੇ ਬੀਬੀ ਰਣਜੀਤ ਕੌਰ ਜੀ। ਕਹਿੰਦੇ ਉਮਰ ਮੇਰੀ ਜ਼ਰੂਰ ਸੱਠ ਤੋਂ ਪਾਰ ਹੋ ਗਈ, ਪਰ ਮੈਂ ਹਲੇ ਆਪਣੇ ਆਪ ਨੂੰ ਸਮਝਦੀ ਬਾਈ ਪੱਚੀ ਸਾਲ ਦੀ ਹਾਂ, ਕੰਮ ਕਰਨ ਦਾ ਜਜ਼ਬਾ ਹੈ, ਹੋਰ ਕਈ ਸਾਲ ਕੰਮ ਕਰਨਾ ਹੈ, ਬੱਚਿਆਂ ਦੇ ਵੀ ਸੁਪਨੇ ਪੂਰੇ ਕਰਨੇ ਨੇ, ਬੱਚੇ ਆਪਣੀ ਜਗ੍ਹਾ ਜਿਹੜੇ ਸੈਟਲ ਵੀ ਹੋ ਰਹੇ ਨੇ, ਪਰ ਇਹ ਹੋਰਾਂ ਲੋਕਾਂ ਦੇ ਲਈ ਵੀ ਪ੍ਰੇਰਨਾ ਸਰੋਤ ਜਿਹੜੇ ਆ ਉਹ ਬਣ ਰਹੇ ਨੇ। ਇੱਥੇ ਵੀ ਅਸੀਂ ਖੜ੍ਹੇ ਹਾਂ ਅਤੇ ਕਾਫੀ ਲੋਕ ਜਿਹੜੇ ਨੇ ਆਫ the camera ਵੀ ਜਿਹੜੇ ਨਾ ਉਹ ਹੱਲਾਸ਼ੇਰੀ ਦੇਣ ਦੇ ਲਈ ਆ ਰਹੇ ਨੇ, ਇਹਨਾਂ ਦਾ ਜਿਹੜਾ ਪ੍ਰੋਡਕਟ ਖਰੀਦੇ ਹੋਏ ਨੇ ਉਹਨਾਂ ਦਾ ਰਿਵਿਊ ਪੋਜ਼ੀਟਿਵ ਦੇਣ ਆਏ ਰਹੇ ਨੇ। ਤੇ ਇੱਕ ਆਹ ਫਲੈਕਸ ਦਿਖਾਉਣੀ ਗੋਰਾ ਜੀ, ਆਪਾਂ ਫਿਰ ਇਜਾਜ਼ਤ ਲੈ ਲਾਂਗੇ ਮਾੜਾ ਜਿਹਾ ਭੈਣ ਜੀ, ਆਪਾਂ ਦਿਖਾ ਦਈਏ। ਤੁਸੀਂ ਇੱਥੇ ਪੜ੍ਹ ਵੀ ਲਓ ਕੀ ਕੁਝ ਇਹਨਾਂ ਕੋਲ ਸਮਾਨ ਹੁੰਦਾ ਅਤੇ ਨਾਲ ਦੀ ਨਾਲ ਜਿਹੜਾ ਇਹਨਾਂ ਦਾ ਸਾਰਾ ਇਸ ਫਲੈਕਸ ਦੇ ਉੱਤੇ ਵੀ ਜਿਹੜੀ ਇਨਫੋਰਮੇਸ਼ਨ ਲਿਖੀ ਹੋਈ ਹੈ, ਗੁਰੂ ਕਿਰਪਾ ਸੈਲਫ ਹੈਲਪ ਗਰੁੱਪ ਰਣਜੀਤ ਬਾਗ ਗੁਰਦਾਸਪੁਰ, ਤੇ ਨੰਬਰ ਵਗੈਰਾ ਸਾਰੇ ਰਣਜੀਤ ਕੌਰ ਲਿਖਿਆ ਹੋਇਆ ਹੈ ਔਰ ਪਿੰਡ ਵੀ ਰਣਜੀਤ ਬਾਗ ਹੈ। ਰਣਜੀਤ ਕੌਰ ਹੋਣਾ ਦਾ ਨਾਮ ਰਣਜੀਤ ਕੌਰ ਹੈ ਤੇ ਕਿਆ ਬਾਤ ਹੈ, ਤੇ ਪਿੰਡ ਰਣਜੀਤ ਬਾਗ, ਜ਼ਿਲ੍ਹਾ ਗੁਰਦਾਸਪੁਰ ਜੀ। ਤੇ ਇੱਥੇ ਤੁਸੀਂ ਇਹਨਾਂ ਨਾਲ ਰਾਬਤਾ ਵੀ ਕਰ ਸਕਦੇ ਹੋ ਤੇ ਕਿਸਾਨ ਮੇਲਿਆਂ ਦੇ ਵਿੱਚ ਤੇ ਸਾਰਸ ਮੇਲਿਆਂ ਦੇ ਵਿੱਚ ਇਹਨਾਂ ਦਾ ਸਟਾਲ ਲੱਗਾ ਹੋਵੇ ਤਾਂ ਜ਼ਰੂਰ ਇਹਨਾਂ ਦੇ ਨਾਲ ਤੁਸੀਂ ਸੰਪਰਕ ਕਰਕੇ ਹੌਸਲਾ ਅਫਜ਼ਾਈ ਵੀ ਕਰਨੀ ਬਣਦੀ ਹੈ, ਕਿਉਂਕਿ ਪੰਜਾਬੀ ਹੁਣ ਪੰਜਾਬੀਆਂ ਦਾ ਸਾਥ ਦੇਣ ਲੱਗ ਪਏ ਨੇ ਤੇ ਪੰਜਾਬ ਜਿਹੜਾ ਆ ਮੁੜ ਤਰੱਕੀ ਦੀਆਂ ਲੀਹਾਂ ਤੇ ਆ। ਤੇ ਵੱਡੀ ਗੱਲ ਜਿਹੜੀ ਅਹਿਮ ਇਸ ਸਾਰੀ ਸਟੋਰੀ 'ਚ ਨਿਕਲ ਕੇ ਸਾਹਮਣੇ ਆਉਂਦੀਆਂ ਦੋ ਗੱਲਾਂ, ਇੱਕ ਤਾਂ ਹਿੰਮਤ ਨਾ ਹਾਰੋ, ਕਦੇ ਵੀ ਆਪਣੇ ਆਪ ਦੀ ਉਮਰ ਵੱਲ ਨਾ ਧਿਆਨ ਦਿਓ, ਕੰਮ ਤੇ ਧਿਆਨ ਦਿਓ, ਤੇ ਨਾਲ ਦੀ ਨਾਲ ਸਰਕਾਰ ਤੇ ਸਿਸਟਮ ਦਾ ਫਾਇਦਾ ਲੈ ਕੇ ਉਹਦੇ ਨਾਲ ਜੁੜ ਕੇ ਤੁਸੀਂ ਆਪਣੇ ਕੰਮ ਕਾਰੋਬਾਰ ਦਾਰੋ ਮਦਾਰ ਨੂੰ ਜਿਹੜਾ ਉਹ ਅੱਗੇ ਤੋਰੋ। ਲੋਨ ਮਿਲਦੇ ਨੇ, ਮੁਫਤ ਟ੍ਰੇਨਿੰਗਸ ਮਿਲਦੀਆਂ ਨੇ, ਇਹਨਾਂ ਦੀਆਂ ਕਾਫੀ ਸਾਰੀਆਂ ਟ੍ਰੇਨਿੰਗਸ ਕੀਤੀਆਂ ਹੋਈਆਂ ਨੇ, ਤੁਸੀਂ ਵੀ ਇਹਨਾਂ ਸਕੀਮਾਂ ਦਾ ਲਾਹਾ ਲੈ ਸਕਦੇ ਹੋ। ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦਫ਼ਤਰ ਨਾਲ ਸੰਪਰਕ ਕਰ ਸਕਦੇ ਹੋ, ਤੁਸੀਂ ਚਾਹੋ ਤਾਂ ਖੇਤੀਬਾੜੀ ਅਫਸਰ ਨਾਲ ਖੇਤੀਬਾੜੀ ਦਫ਼ਤਰ ਦੇ ਵਿੱਚ ਸੰਪਰਕ ਕਰ ਸਕਦੇ ਆ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਕੰਮ ਦੀਆਂ ਉਹ ਤੁਹਾਨੂੰ ਉੱਥੋਂ ਮਿਲ ਸਕਦੀਆਂ, ਜਿਹੜੀਆਂ ਕਿ ਤੁਹਾਡੇ ਅੱਗੇ ਜ਼ਿੰਦਗੀ ਨੂੰ ਸੁਖਾਲਾ ਕਰਨ ਦੇ ਵਿੱਚ ਕਾਰੋਬਾਰ ਹੈਗੇ ਆ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਮਿਲ ਸਕਦੀ। ਫਿਲਹਾਲ ਦੇ ਲਈ ਕੈਮਰਾ ਸਹਿਯੋਗੀ ਗੋਰਾ ਵਿੱਕੀ ਦੇ ਨਾਲ ਗੋਬਿੰਦ ਸਿੰਘ ਦੀ ਇਜਾਜ਼ਤ, ਤੁਸੀਂ ਜੁੜੇ ਰਹੋ Prime Asia TV ਦੇ ਨਾਲ, ਤੁਹਾਡਾ ਆਪਣਾ ਤੁਹਾਡੇ ਲਈ।